ਦਿਨ ਪੂਰੇ ਹੋਣਗੇ, ਅੱਜ ਆਪਾਂ ਸਤਾਈ ਤਰੀਕ ਨੂੰ ਵੀਡੀਓ ਬਣਾਉਣੇ ਪਏ ਹਨਾ।
ਕੇ ਦੋ ਨੂੰ ਆ ਬਸ ਇੱਥੇ ਕੁ ਜੇ ਆ। ਹਾਂਜੀ, ਹਾਂ, ਲੇਵਾ ਤਾਂ ਇਹ
ਲੇਵਾ ਲੂਵਾ ਤਾਂ ਬਹੁਤ ਚੰਗਾ ਕਰਮ ਵਾਲੀ ਥੱਲੇ, ਸੂਲ ਦੇ ਨਾਲ ਹੀ ਲਈ ਫਿਰਦੀ ਹਨਾ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਹੈ ਬਾਈ ਇਹ?
ਇਹ ਦੁੱਧ ਜੀ ਪੰਦਰਾਂ ਕਿਲੋ ਚੋਂਦੇ ਰਹੇ ਇਹਦਾ।
ਪੰਦਰਾਂ ਕਿਲੋ, ਸਾਢੇ ਸੱਤ ਕਿਲੋ ਡੰਗ ਦਾ ਦੁੱਧ ਆਪਾਂ ਚੋਂਦੇ ਰਹੇ ਆ।
ਹਾਂ, ਚੋਂਦੇ ਰਹੇ ਆ।
ਠੀਕ ਹੈ, ਚੋ ਮਿਹਨਤੀ ਹੈ, ਬਹੁਤ ਵਧੀਆ ਗੱਲ ਅੰਕਲ।
ਆ ਵੀ ਆ ਝੋਟੀਆਂ ਹੁਣ ਮਗਰ ਤਿਆਰ ਹੋਈਆਂ ਹੋਈਆਂ, ਅਕਸਰ ਸਾਂਭਾਂਗੇ ਤਾਂ ਹੀ ਆ।
ਨਹੀਂ ਬਾਈ ਚਮਕੌਰ, ਬਿਲਕੁਲ ਨਾਲੇ ਆਪਣਾ ਵਧੀਆ ਬਾਈ, ਦੋ ਰੁਪਈਏ ਰਲ ਜਾਂਦੇ ਨਾਲ ਦੁੱਧ ਪੀਤੀ ਜਾਈਦਾ।
ਹਾਂ ਹਾਂ,
ਕਿੰਨੇ ਦੀ ਵਾਲੀ ਮੈਂ ਆ ਕੋਈ ਛੋਟੀ ਮੈਂ ਨਾ ਗਣ ਕੇ ਆ ਜਾ ਜੇ ਮਿੱਤਰੋ। ਲੇਵਾ ਲੂਵਾ ਵੇਖੋ ਕਰਾਂ ਦੀ। ਲਿਆਓ, ਮੋੜ ਲਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢੀਂਡਸੇ ਦੇ ਵਿੱਚ। ਢੀਂਡਸਾ ਪਿੰਡ ਜ਼ਿਲ੍ਹੇ ਮੋਗੇ ਦਾ, ਸੌਰੀ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ।
ਫਿਰੋਜ਼ਪੁਰ।
ਉੱਗੋ ਕਿਆਂ ਦਾ ਇਹ ਗਵੰਡੀ ਪਿੰਡ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਜਦੋਂ ਤੁਸੀਂ ਮਿਸ਼ਰੀ ਵਾਲੇ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਵਧੋਗੇ ਤਾਂ ਉਦੋਂ ਬਾਅਦ ਪਹਿਲਾ ਕੱਟ ਆਉਂਦਾ ਵਾ ਜਿਹੜਾ ਮਿੱਤਰੋ, ਉੱਥੋਂ ਸਿੱਧੀ ਸੜਕ ਆਉਂਦੀ ਆ, ਢੀਂਡਸਾ ਉੱਗੋ ਕੀ ਗਾਂ ਲੰਘਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਬਾਈ ਹੁਣਾਂ ਦੀ ਮੈਂਹ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਕਿੰਨੇ ਦੁੱਧ ਦੀ ਮਾਲਕਣ ਆ, ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਬਾਈ ਹੁਣਾਂ ਤੋਂ। ਆਓ ਮਿਲਦੇ ਆ ਬਾਈ ਹੁਣਾਂ ਨੂੰ, ਪਹਿਲਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ, ਫਿਰ ਅਗਲੀ ਕਾਰਵਾਈ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਵਾਹਿਗੁਰੂ ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ?
ਠੀਕ ਠਾਕ, ਕਿਰਪਾ ਮਹਾਰਾਜ ਦੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੇ ਆਪਣਾ ਜੀ?
ਨਾਮ ਮੇਰਾ ਚਮਕੌਰ ਸਿੰਘ ਮੈਂਬਰ।
ਚਮਕੌਰ ਸਿੰਘ। ਚਮਕੌਰ ਬਾਈ, ਘਰ ਤਾਂ ਆਪਣਾ ਆ ਗਿਆ ਉਗੋਕੇ ਵਾਲੇ ਮੋੜ ਤੇ ਹੀ ਹਨਾ।
ਹਾਂਜੀ
ਤੇ ਜਿਹੜੀ ਮੈਂਹ ਵੇਚਣੀ ਆ ਆਪਾਂ, ਇਹ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ, ਇਹ ਹੁਣ ਪੰਜਵੇਂ ਸੂਏ ਸੂਗੀ ਜੀ, ਚਾਰ ਸੂਏ ਸੂ ਚੁੱਕੀ ਅੱਗੇ।
ਪੰਜਵੇਂ ਸੂਏ ਇਹਨੇ ਸੂਣਾ ਵਾ।
ਹਾਂਜੀ, ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ, ਇੱਕ ਤੋਂ ਕੇ ਦੋ ਨੂੰ ਆ ਬਸ ਇੱਥੇ ਕੁ ਜੇ ਆ।
ਕਿੰਨੇ ਦਿਨ ਪਏ ਆਂਦੇ ਹਜੇ ਬਾਕੀ ਬਾਈ? ਇੱਕ ਤਰੀਕ ਨੂੰ ਬਾਈ ਚਮਕੌਰ ਦਿਨ ਪੂਰੇ ਹੋਣਗੇ, ਅੱਜ ਆਪਾਂ ਸਤਾਈ ਤਰੀਕ ਨੂੰ ਵੀਡੀਓ ਬਣਾਉਣੇ ਪਏ ਹਨਾ।
ਹਾਂਜੀ, ਹਾਂ, ਲੇਵਾ ਤਾਂ ਇਹ
ਲੇਵਾ ਲੂਵਾ ਤਾਂ ਬਹੁਤ ਚੰਗਾ ਕਰਮ ਵਾਲੀ ਥੱਲੇ, ਸੂਲ ਦੇ ਨਾਲ ਹੀ ਲਈ ਫਿਰਦੀ ਹਨਾ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਹੈ ਬਾਈ ਇਹ?
ਇਹ ਦੁੱਧ ਜੀ ਪੰਦਰਾਂ ਕਿਲੋ ਚੋਂਦੇ ਰਹੇ ਇਹਦਾ।
ਪੰਦਰਾਂ ਕਿਲੋ, ਸਾਢੇ ਸੱਤ ਕਿਲੋ ਡੰਗ ਦਾ ਦੁੱਧ ਆਪਾਂ ਚੋਂਦੇ ਰਹੇ ਆ।
ਹਾਂ, ਚੋਂਦੇ ਰਹੇ ਆ।
ਠੀਕ ਹੈ, ਚੋਣ ਚਾਣ ਨੂੰ ਚੰਗੀ ਆ।
ਹਾਂ, ਚੋਣ ਚਾਲ ਨੂੰ ਠੀਕ ਆ, ਵਧੀਆ ਮਿਲਦੀ ਵੀ, ਲੰਮਾ ਟਾਈਮ ਹੈਗੀ ਆ।
ਠੀਕ ਆ, ਕਿੰਨਾ ਕੁ ਟਾਈਮ ਦੁੱਧ ਪਿਆ ਜਾਂਦੀ ਏ?
ਪਿਆ ਜਾਂਦੀ ਹੈ, ਸੱਤ ਕੁ ਮਹੀਨੇ ਪਿਆ ਜਾਂਦੀ ਹੈ ਜੀ।
ਠੀਕ ਆ ਬਾਈ, ਠੀਕ ਆ। ਅੱਛਾ, ਤੇ ਐਤਕੀ ਸਾਹਣ ਤੋਂ ਗੱਭਣ ਜਾਂ ਟੀਕਾ ਭਰਾਇਆ ਹੋਇਆ?
ਇਹ ਟੀਕਾ ਭਰਾਇਆ ਹੋਇਆ ਜੀ।
ਟੀਕਾ ਭਰਾਇਆ ਹੋਇਆ। ਕਿਹੜਾ ਭਰਾਇਆ, ਚੰਗਾ ਭਰਾਇਆ ਕਿ ਨਾਰਮਲ ਹੀ ਆ?
ਨਹੀਂ, ਟੀਕਾ ਨਾਰਮਲ ਨਹੀਂ ਜੀ, ਵਧੀਆ ਭਰਾਇਆ ਹੋਇਆ ਟੀਕਾ ਹਿਸਾਰ ਵਾਲੇ ਝੋਟੇ ਦਾ ਜੀ।
ਸਾਰਾ ਸੀਮ। ਠੀਕ ਆ।
ਹਾਂਜੀ,
ਅੱਛਾ, ਇੱਕ ਵਾਰ ਚਮਕੌਰ ਬਾਈ ਹੋਰ ਗੱਲ ਹੈ, ਹੱਥ ਹੁੱਥ ਦਾ ਤਾਂ ਨਹੀਂ ਕਰਦੀ ਜਿਵੇਂ ਆਪਾਂ ਕਹਿ ਦਿੰਨੇ ਜਿਹੜਾ ਮਰਜ਼ੀ ਚੋਈ ਜਾਵੇ, ਵੀ ਬੁੜੀ ਬੰਦਾ ਜੋ ਜੇ ਕੋਈ ਰੱਖਣ ਵਾਲਾ ਬੰਦਾ ਲੈ ਜੇ, ਘਰ ਵਾਲਾ ਬੰਦਾ ਯਾਦ ਕਰੂਗਾ।
ਨਹੀਂ ਨਹੀਂ, ਹੱਥ ਦਾ ਨਹੀਂ ਕਰਦੀ, ਜਿਹੜਾ ਮਰਜ਼ੀ ਚੋਈ ਜਾਵੇ, ਜਿਹੜਾ ਮਰਜ਼ੀ ਚੋਈ ਜੋ। ਇਹ ਤਾਂ ਜੀ ਅਕਸਰ ਜਦੋਂ ਸੇਵਾ ਕਰੂਗਾ, ਦੁੱਧ ਪੀਊਗਾ ਰੱਜ ਕੇ।
ਹਾਂ, ਦੁੱਧ ਪੰਦਰਾਂ ਸੋਲਾਂ ਕਿਲੋ ਬਹੁਤ ਹੁੰਦਾ ਮੈਨੂੰ ਬਾਈ।
ਹਾਂ,
ਤੇ ਅੱਛਾ ਚਮਕੌਰ ਬਾਈ, ਕੀ ਰੇਟ ਰਹੂਗਾ ਇਹਦਾ ਜੀ?
ਰੇਟ ਦਾ ਜੀ ਸਵਾ ਲੱਖ ਰੁਪਈਆ ਕਰਦੇ ਆ।
ਇੱਕ ਪੱਚੀ ਮੰਗਦੇ ਆ, ਮਾਣ ਤਾਣ ਮੌਕੇ ਤੇ
ਹਾਂ, ਇੱਕ ਪੱਚੀ ਮਾਨ ਮਾਨ ਤਾਨ ਮੌਕੇ ਤੇ ਕਰ ਜਾਂਗੇ,
ਕਿੰਨਾ ਕੁ ਕਰ ਦੇਗਾ? ਮੇਰਾ ਕਿੰਨਾ ਕਰ ਦੇ ਹੁਣ ਆਇਆ ਤੇਰੇ ਕੋਲ ਕਿੰਨਾ?
ਖੁੱਲ੍ਹਾ ਕਰ ਜਾਂਗੇ, ਜਿੰਨਾ ਤੂੰ ਕਹਿ ਦੇ ਓਨਾ ਕਰ।
ਬਸ ਤੂੰ ਹੀ ਕਹਿ ਦੇ ਇੰਨੇ ਦੀ ਲੈ ਜਾ ਸਭ ਬਾਈ।
ਹਾਂ ਹਾਂ, ਜਿੰਨਾ ਤੂੰ ਕਹਿ ਦੇਂਗਾ ਓਨਾ ਹੀ ਕਰ ਦਿੰਦੇ ਆ।
ਨਹੀਂ, ਮੈਂ ਮੈਂ ਤਾਂ ਕੋਈ ਗੱਲ ਨਹੀਂ ਯਾਰ, ਭਾਵੇਂ ਥੋੜੇ ਤੋਂ ਉਂਝ ਵੀ ਲੈ ਜਾਈਏ, ਕੋਈ ਗੱਲ ਨਹੀਂ, ਪਰ ਤਈ ਫਿਰ ਵੀ ਥੋੜਾ ਧੰਨ ਸਾਂਭੀ ਆ ਤੁਸੀਂ।
ਹਾਂ ਹਾਂ, ਆਸਰਾ ਹੁਣ ਸਾਂਭੀ ਜਾਂਦੇ, ਸਾਂਭ ਸਾਂਭ ਹੀ ਤਿਆਰ ਕੀਤੀਆਂ। ਹਾਂ ਹਾਂ ਵੀ ਆਹ ਝੋਟੀਆਂ ਹੁਣ ਮਗਰ ਤਿਆਰ ਹੋਈਆਂ ਹੋਈਆਂ, ਅਕਸਰ ਸਾਂਭਾਂਗੇ ਤਾਂ ਹੀ ਆ।
ਹਾਂ, ਮੈਂ ਅੱਗੇ ਸੋਚੀ ਨਾ, ਮਿਹਨਤੀ ਹੈ, ਬਹੁਤ ਵਧੀਆ ਗੱਲ ਅੰਕਲ। ਨਹੀਂ ਬਾਈ ਚਮਕੌਰ, ਬਿਲਕੁਲ, ਨਾਲੇ ਆਪਣਾ ਵਧੀਆ ਬਾਈ, ਦੋ ਰੁਪਈਏ ਰਲ ਜਾਂਦੇ, ਨਾਲ ਦੁੱਧ ਪੀਤੀ ਜਾਈਦਾ।
ਹਾਂ ਹਾਂ,
ਕਿੰਨੇ ਦੀ ਫਿਰ?
ਦੱਸਤੀ ਤੈਨੂੰ।
ਇੱਕ ਪੱਚੀ ਦੀ।
ਹਾਂ, ਮਾਨ ਤਾਨ ਖੁੱਲਾ ਕਰ ਦਿਆਂਗੇ।
ਮਾਣ ਤਾਂ ਆਏਗਾ ਤਾਂ ਕਰ ਦੇਗਾ। ਠੀਕ ਹੈ ਬਾਈ, ਕੱਢੀ ਬਾਹਰੋਂ ਤੋਰੀ ਬਾਈ ਇਹਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਪੰਜਵਾਂ ਸੂਆ ਮੈਂ ਨੇ ਸੂਣਾ ਵਾ। ਸੂਣ ਦੇ ਵਿੱਚ ਹਜੇ ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਜ ਸਤਾਈ ਤਰੀਕ ਨੂੰ ਮੈਂ ਵੀਡੀਓ ਬਣਾ ਰਿਹਾ। ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਪੰਜ ਸੱਤ ਦਿਨ ਬਾਕੀ ਮੈਂ ਦੇ ਪਏ ਆ। ਵੀ ਹਾਥੀ ਵਰਗੀ ਮੈਂ ਆ ਬਾਈ, ਅੱਗੇ ਗੱਲਾਂ ਕਰਦੇ ਅਸੀਂ, ਪਲੀ ਪੁਲੀ ਬਹੁਤ ਨਿੱਗਰ ਨੁੱਗਰ ਕਰਮ ਵਾਲੀ ਜਾਨ ਵਾਲੀ ਮੈਂ ਆ, ਕੋਈ ਛੋਟੀ ਮੈਂ ਨਾ ਗਿਣ ਕੇ ਆ ਜਾ ਜੇ ਮਿੱਤਰੋ। ਲੇਵਾ ਲੂਵਾ ਵੇਖੋ ਕਰਾਂ ਦੀ। ਲਿਆਓ, ਮੋੜ ਲਿਓ ਜੀ। ਪਹਿਲੀ ਮੈਂ ਅੱਜ ਦੇ ਦਿਨ ਦੀ ਮਿੱਤਰੋ, ਤੇ ਪਹਿਲੀ ਮੈਂ ਟਿਕਾਣੇ ਦੀ ਦਿਖਾਤੀ ਤੁਹਾਨੂੰ। ਉਧਰ ਹੀ ਬੰਦੇ ਪਰਾਂ ਹੀ ਮਾੜਾ ਜਿਹਾ ਇੱਥੇ ਦੇਖ ਸਕਦੇ ਹੋ ਮਿੱਤਰੋ।
ਅੰਦਰ ਹੀ ਬੰਨ੍ਹਦੀ ਆ ਫਿਰ।
ਬੰਨ ਦੋ, ਬੰਨ ਦੋ ਬਾਈ ਬੰਨ। ਸੋਹਣੀ ਸੁਨੱਖੀ ਤਿਆਰ ਹੋਈ ਹੋਈ ਹੈ ਥੱਲੋਂ ਮਿੱਤਰੋ, ਚੰਗੀ ਬਰੀਕੀ ਵਾਲਾ ਲੇਵਾ ਵਾ, ਚੰਗੀ ਆਰਡਰ ਦੀ ਕੁਆਲਿਟੀ ਐ ਇਹਦੀ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਕੋਈ ਲਾਂਭੇ ਵਾਲਾ ਕੇਸ ਨਹੀਂ ਰਹਿੰਦਾ, ਤੁਹਾਨੂੰ ਥੱਲੋਂ ਬਣੀ ਬਣਾਈ ਮੈਂ ਟਿਕਾਣੇ ਦੀ ਮਿਲ ਜੂਗੀ। ਰੇਟ ਸਵਾ ਲੱਖ ਰੁਪਈਆ ਵਾ ਬਾਈ। ਚਮਕੌਰ, ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਤਰਾਨਵੇਂ ਇੱਕ ਸੌ ਚੌਂਤੀ ਟ੍ਰਿਪਲ ਜ਼ੀਰੋ ਤੇਰਾਂ ਜੀ।
ਤਿਰਾਨਵੇਂ ਇੱਕ ਸੌ ਚੌਂਤੀ ਟ੍ਰਿਪਲ ਜ਼ੀਰੋ ਤੇਰਾਂ, ਤਿਰਾਨਵੇਂ ਇੱਕ ਸੌ ਚੌਂਤੀ ਤਿੰਨ ਜ਼ੀਰੋਆਂ ਤੇ ਚੌਂਤੀ ਹੈ ਨਾ ਬਾਈ?
ਟ੍ਰਿਪਲ ਜ਼ੀਰੋ ਤੇਰਾਂ। ਹਾਂਜੀ, ਤੇਰਾਂ ਤੇਰਾਂ।
ਤੇਰਾਂ। ਲੈ ਵੀ ਮਿੱਤਰੋ, ਇਸ ਨੰਬਰ ਤੇ ਕਰਨੀ ਹੈ ਬਾਈ ਦੇ ਨਾਲ ਤੁਸੀਂ ਗੱਲਬਾਤ। ਪਿੰਡ ਢੀਂਡਸਾ ਵਾ, ਜ਼ਿਲ੍ਹਾ ਲੱਗਦਾ ਬਾਈ ਨੂੰ ਫਿਰੋਜ਼ਪੁਰ, ਉਗੋਕਿਆਂ ਦਾ ਗਵੰਡੀ ਪਿੰਡ ਆ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਰਾਬਤਾ ਕਾਇਮ ਫੋਨ ਦੇ ਉੱਤੇ ਕਰ ਲਿਆ। ਆਹ ਸੜਕ ਲੰਘਦੀ ਹੈ ਬਾਈ ਦੇ ਪੂਰੇ ਮੋੜ ਦੀ, ਦੇਖ ਸਕਦੇ ਆ ਮਿੱਤਰੋ। ਲਈ ਪੁੱਤ ਵਿਖਾ ਦੀ ਆ, ਤੁਹਾਨੂੰ ਨਿਸ਼ਾਨੀ ਮਿਲ ਜਾਊਗੀ, ਕਾਲਾ ਗੇਟ ਆਉਂਦੇ ਆਪੋਜੀਟ ਸਾਹਮਣੇ ਜਮਾ ਬਾਈ ਦਾ ਘਰ ਆ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ।